ਇਹ ਬੰਦੇ ਕੋਲ ਲਾਇਸੈਂਸ ਨਹੀਂ ਹੈਗਾ ਆਪਣਾ ਨਾ ਇਹਨੇ ਸੀਟ ਬੈਲਟ ਲਾਈ ਜੇ ਉਲਟਾ ਇਹ ਮੇਰੀ ਗੱਡੀ ਢੋ ਮੈਂ ਭਾਜੀ ਨਾਲ ਗੱਲ ਕਰਨ ਇੱਕ ਮਿੰਟ ਆ ਇਹ ਢੋ ਕਰਨ ਦੇ ਬਾਅਦ ਹੂਟਰ ਵਜਾਇਆ ਇਹਨਾਂ ਨੇ। ਮੈਂ ਇੱਕ ਮਿੰਟ ਨਹੀਂ ਹੋਇਆ ਪੂਰੀ
ਕਰਕੇ ਉੱਟਰ ਮਾਰਨਾ ਕਿ
ਗੱਡੀ ਗੱਡੀ ਤੁਹਾਡੀ
ਮਾਰਕੀਟ ਗਵਾਹ ਜੇ
ਤੈਨੂੰ ਉਹਦੇ ਸੜਕ ਦੇ ਲੋਕ ਡੀਕਦੇ ਰਹਿਣਾ
ਕਿੱਥੇ ਲੱਗੀ ਸੀ
ਭਾਈ ਸੜਕ ਤੇ ਲਾਈ ਮੈਂ ਭਾਈ ਨਾਲ ਉੱਤਰ ਕੇ ਸਾਈਡ ਤੇ ਗੱਲ ਕਰ ਰਿਹਾ ਸੜਕ ਗੱਡੀ ਲੱਗ ਗਈ ਹੈਗਾ ਸੀ।
ਤੇ ਕੀ ਕਹਿੰਦੇ ਹੁਣ
ਠੀਕ ਆ ਗੱਡੀ ਢੋ ਕਰਕੇ ਜ਼ਬਰਦਸਤੀ ਲੈ ਕੇ ਚੱਲੇ ਆ।
ਜਨਾਬ ਕੀ ਗੱਲ ਹੋਈ ਆ?
ਉਹ ਗੱਡੀ ਆ ਉਹ ਤੇ ਟੋਕ ਕੀਤੀ ਸਾਹਮਣੇ ਸੀ
ਇੱਧਰ
ਇਹਨੇ ਪਹਿਲਾਂ ਮੇਰੀ ਗੱਲ ਸੁਣੋ ਮੈਂ ਹਰ ਚੀਜ਼ ਵਿਖਾਊਂਗਾ ਪਹਿਲਾਂ ਇਹਦਾ ਲਾਇਸੈਂਸ ਚੈੱਕ ਕਰ ਲਓ ਮੈਂ 2500 ਰੁਪਈਆ ਕਰ ਦੂੰ 1500 ਛੱਡੋ।
ਇੱਕ ਮਿੰਟ ਸਰ ਤੁਸੀਂ ਦੱਸੋ ਕੀ ਗੱਲ ਹੋਈ ਹੁਣ ਤੁਸੀਂ?
ਇਹਦਾ ਲਾਇਸੈਂਸ ਚੈੱਕ ਕਰੋ ਤੇ ਫਿਰ ਇਹਦੇ ਇਹਦੇ ਬਾਅਦ
ਗੱਡੀ ਇਹਨੇ ਉਹ ਗਲਤ ਖੜੀ ਸੀ ਰੋਂਗ ਪਾਰਕ ਜੋ ਉੱਥੋਂ ਚੁੱਕੀ ਆਈ ਠੀਕ ਹੈ ਨਾ? ਯਾਰ ਭਾਈ ਪਰ ਹੋਈ ਜਾਂਦਾ ਹੈਗਾ ਇੱਥੇ ਫਾਈਨ ਕਰਾ ਲਾ ਨਹੀਂ ਤੇ ਉੱਥੋਂ ਬੱਚਾ ਵਾਰ ਤੋਂ ਆਪਣੀ ਗੱਡੀ ਲਈ ਆ ਕੇ ਫਾਈਨ ਪੇ ਕਰਕੇ ਆਹ ਗੱਲ ਹੀ ਕਦੀ ਗੱਡੀ ਰੱਖੇ ਹੁੰਦਾ ਕਦੀ ਗੱਡੀ ਦੇ ਲੰਮੇ ਪੈਂਦਾ ਅੱਗੇ।
ਐਵੇਂ ਕਿੱਦਾਂ ਲੈ ਜਾਣਗੇ ਗੱਡੀ ਵੇ ਭਾਈ ਫਾਈਨ ਮੈਂ ਕਰਨ ਲਈ ਤਿਆਰ ਆ ਮੈਂ ਫਾਈਨ ਦੇਣ ਲਈ ਤਿਆਰ ਆ। ਠੀਕ ਹੈ ਮੈਂ ਗਲਤ ਆ। ਅਗਰ ਇਹ ਸਹੀ ਆ ਨਾ ਇਹ ਸਹੀ ਆ ਤੇ ਮੈਂ ਫਾਈਨ ਦੇਣ ਲਈ ਤਿਆਰ ਆ। ਇਹਦਾ ਲਾਇਸੈਂਸ ਵਿਖਾ ਦੇ ਵੇ। ਵੀਰ ਮੇਰਾ ਲਾਇਸੈਂਸ ਇਹਦਾ ਵੇਖ ਲਓ। ਮੈਂ ਗੱਡੀ ਜਿੱਥੇ ਕਹਿਣਗੇ ਉੱਥੋਂ ਲੈ ਲਾਂਗਾ। ਆਹੋ ਇਹਨੂੰ ਕਹ ਲਾਇਸੈਂਸ ਚੈੱਕ ਕਰਾ ਆਪਣੀ ਸੀਟ ਬੈਲਟ ਵਿਖਾ।
ਗੱਲ ਇਹ ਹੋਈ ਭਾਜੀ ਅਸੀਂ ਉੱਥੋਂ ਗੱਡੀ ਚੁੱਕੀ ਆ ਠੀਕ ਆ? ਮੈਂ ਵੀਰ ਨੂੰ ਬੜੇ ਪਿਆਰ ਨਾਲ ਕਿਹਾ ਮੈਂ ਕਿਹਾ ਭਾਜੀ ਇੱਥੇ 1000 ਰੁਪਏ ਦਾ ਔਨ the ਸਪੋਰਟ ਆ ਉੱਥੇ 1500 ਦਾ ਜੀ।
ਆ ਕਿੱਦਾਂ ਭਾਈ ਲੈ ਜਾਣ ਗੱਡੀ ਭਈਆ ਧੱਕਾ ਹੈ?
ਮੈਂ ਜੇ ਇੱਥੇ ਕਰਾਉਣਾ ਇੱਥੇ ਕਰਾ ਲਓ। ਇਹ ਵੀਰ ਨੇ ਚਾਬੀ ਕੱਢੀ ਗੱਡੀ ਦੱਸੋ ਅਥਾਰਟੀ ਹੈਗੀ ਚਾਬੀ ਕੱਢਣ ਦੀ ਭਾਜੀ
ਇਹਨੂੰ ਚਾਬੀ ਕੱਢਣ
ਭਾਈ ਥੋੜੀ
ਦੋ ਮਿੰਟ ਤੁਸੀਂ ਬੋਲ ਲਿਆ ਨਾ
ਇਹ ਚਾਬੀ ਕੱਢ ਹੱਥੀ ਪੈਣ ਡਿਆ ਉਹਦੇ
ਅੱਛਾ
ਤੁਸੀਂ ਬੋਲ ਲੈਣਾ ਇੱਕ ਹੱਥੀ ਪੈਣ ਦਿਆ ਠੀਕ ਆ? ਇਹ ਕਹਿੰਦਾ ਸੀਟ ਬੈਲਟ ਨਹੀਂ ਭਾਈ ਤੁਹਾਨੂੰ ਵੀ ਪਤਾ ਵੀ ਦਿਹਾੜੀ 'ਚ 20 ਰਾਹੀ ਉਤਰਨਾ ਚੜਨਾ ਭਾਜੀ 20 ਰਾ ਬੈਲਟ ਲਾਵਾਂਗੇ ਤੇ ਲਾਵਾਂਗੇ ਤੁਸੀਂ ਇਹ ਦੱਸੋ।
ਇੱਕ ਮਿੰਟ ਤੇ ਉਤਰਨਾ ਗੱਡੀ ਚੜ੍ਹ
ਇਹ ਕਹਿੰਦੇ ਪਹਿਲਾਂ ਲਾਇਸੈਂਸ
ਲਾਇਸੈਂਸ ਵਿਖਾ ਦੇ ਵੀਰ ਮੇਰਾ ਲਾਇਸੈਂਸ ਵਿਖਾ ਦੇ।
ਉਹ ਵੀਰ ਮੇਰਿਆ ਖਲੋ ਤੇ ਜਾ ਯਾਰ ਗੱਲ ਕਰਨ
ਯਾਰ ਤੈਨੂੰ ਲਾਇਸੈਂਸ
ਆਹੋ ਬੈਲਟ ਤਾਂ ਲਾਣੀ ਪੈਣੀ ਹੈ।
ਦੇ ਆਣਾ। ਐਵੇਂ
ਮੈਂ 50 ਵਾਰੀ ਉਤਰੂਗਾ 50 ਵਾਰੀ ਚੜੂੰਗਾ ਮੈਨੂੰ ਤੇ ਸੀਟ ਬੈਲਟ ਲਾਣੀ ਪੈਣੀ। ਜਦੋਂ ਮੈਨੂੰ ਲਾਣੀ ਪੈਣੀ ਤੈਨੂੰ ਕਿਉਂ ਨਹੀਂ ਲਾਣੀ ਪੈਣੀ ਤੈਨੂੰ ਕੋਈ ਅਥਾਰਟੀ ਤਾਂ ਤੂੰ ਮੇਰੀ ਗੱਡੀ ਢੋ ਕਰ ਲੇਗਾ ਮੈਂ ਗੱਲ
ਤੇ ਤੂੰ ਗੱਡੀ ਰਾਹ ਚ ਲਾ ਦੇ ਗੱਡੀ ਰਾਹ ਚ ਲਾ ਦੇ।
ਤੇ ਕਾਨੂੰਨ ਸਭ ਲਈ ਇੱਕੋ ਹੀ ਆ
ਕਰਨ ਦੇ ਬਿਨਾ ਹੈ ਕਾਨੂੰਨ ਤੇਰੇ ਲਈ ਵੱਖਰਾ
ਕਾਨੂੰਨ ਸਾਰੇ ਇੱਕੋ ਹੈ ਕਾਨੂੰਨ ਵੱਖਰਾ ਵੱਖਰਾ ਨਹੀਂ ਹੋ ਸਕਦਾ ਕਾਨੂੰਨ ਸਾਰੇ ਇੱਕੋ ਹੈ।
ਤੂੰ ਕਹਿੰਦਾ ਕਿ ਗੱਡੀ ਰਾਹ ਚਲਾ ਦੇ ਤੂੰ ਸੀਟ ਬੈਲਟ ਨਾ ਪਾ
ਹੈ ਉਹ ਸੀਟ ਬੈਲਟ ਨਾ ਲਾ ਮੈਂ
ਤੁਸੀਂ ਆਫੀਸਰ ਮੌਕੇ ਤੇ ਕੀ ਹੈਗਾ ਪੂਰਾ
ਤੇਰੇ
ਕਿੱਥੋਂ ਲਾ ਲੇਗਾ
ਗੱਡੀ ਇਹਨੇ ਉਹ ਸਾਹਮਣੇ ਗਲਤ ਜਗ੍ਹਾ ਲਾਈ ਅਸੀਂ
ਲਈ ਨਹੀਂ ਆ
ਤੇਰੇ ਕਿੱਥੇ ਹੈ ਲਾਇਸੈਂਸ ਤੂੰ ਲਾਇਸੈਂਸ ਲੈ
ਪਾਰ ਕੀਤੀ ਆ ਇਹ ਅੱਗੋਂ ਗੱਡੀ ਸਾਡੀ ਗੱਡੀ ਦੀ ਚਾਬੀ ਕੱਢਦਾ ਕਦੀ ਕੁਝ
ਆਹੋ
ਤੂੰ ਕੰਪਲੇਂਟ
ਕਰਦਾ
ਲਸਣ
ਕਰਦਾ ਤੂੰ ਗੱਡੀ ਉਤਾਰ
ਸਾਰਾ ਮੇਰੇ ਕੋਲ ਸਾਰਾ ਕੁਝ ਹੈਗਾ
ਤੇ ਦਿਖਾਣਾ ਫਿਰ ਸਾਰੀ ਪਬਲਿਕ 'ਚ ਦਿਖਾ
ਤੂੰ ਫੇਰ ਵੀ ਤੂੰ ਕੰਪਲੇਂਟ ਕਰਦੀ ਹੈ ਕਹਿੰਦਾ ਕੰਪਲੇਂਟ ਕਰਦੀ ਮੇਰੀ ਗੱਡੀ ਤੂੰ ਇੱਥੇ ਲਾ ਤੇ ਜਾ ਮੇਰੀ ਕੰਪਲੇਂਟ ਕਰ ਦੇ ਫਿਰ ਵੇਖਦਾ ਮੈਂ
ਸਾਰੀ ਪਬਲਿਕ 'ਚ ਦਿਖਾ ਤੇਰਾ ਲਾਇਸੈਂਸ ਕਿੱਥੇ ਆ?
ਸਾਡੇ ਲਾਇਸੈਂਸ ਭਾਈ ਜਮਾ ਹੋਏ ਆ
ਨਾ ਇਹਦੇ ਕੋਲ ਲਾਇਸੈਂਸ ਜਮਾ ਕਿਹੜਾ
ਨਹੀਂ ਜਮਾ ਕਾਹਤੋਂ ਹੋਇਆ
ਸਾਰਾ ਜਮਾ ਵਾ
ਚ ਕੌਣ ਜਮਾ ਕਰਦਾ
ਸਾਡੇ ਵੀ
ਆ ਵੇਖੋ ਤੁਸੀਂ ਲਾਇਸੈਂਸ ਚੈੱਕ ਕਰੋ
ਕੌਣ ਜਮਾ ਕਰਦਾ?
ਫਿਰ ਸਾਡੇ ਵੀ ਸਾਡੇ ਵੀ
ਆ ਵੇਖੋ
ਕੌਣ ਜਮਾ
ਜਮਾ ਗਏ
ਤੁਹਾਨੂੰ ਲਾਇਸੈਂਸ ਦਿਖਾਉਣਾ ਮੈਂ
ਕਰਦਾ ਤੂੰ ਲਾਇਸੈਂਸ
ਸਾਡੇ ਵੀ ਜਮਾ ਗਏ
ਇਹ ਕਿਹੜੀ ਗੱਲ ਆ
ਤੂੰ ਲਾਇਸੈਂਸ
ਤੇ ਨਹੀਂ
ਮੈਂ ਤੇ ਲਾਇਸੈਂਸ ਮੰਗਿਆ ਨਹੀਂ
ਵਿਖਾ ਮੌਕੇ ਤੇ
ਨਹੀਂ ਫਿਰ ਤੂੰ ਗੱਡੀ
ਮੈਂ ਤੇ ਲਾਇਸੈਂਸ ਮੰਗਿਆ ਨਹੀਂ ਹਲੋ ਲਾਇਸੈਂਸ ਵੇਖੋ ਤੁਸੀਂ
ਤੂੰ ਲਾਇਸੈਂਸ ਤੂੰ ਗੱਡੀ ਤੇ ਬੈਠਾ ਕਿਵੇਂ ਫਿਰ? ਤੂੰ ਬੇ ਗੱਡੀ ਤੇ ਬੈਠਿਆ ਥੋ ਅਥਾਰਟੀ ਨਹੀਂ ਹੈਗੀ ਤੇਰੇ ਕੋਲ ਹੈ?
ਹੂੰ। ਗੱਡੀ ਕਿਹੜੀ ਹੈ ਪਿੱਛੇ ਕਰ ਦਿਓ ਗੱਡੀ ਬਹੁਤ ਆ
ਕੀ ਇਹ ਬੰਦੇ ਕੋਲ ਲਾਇਸੈਂਸ ਨਹੀਂ ਹੈਗਾ ਆਪਣਾ ਨਾ ਇਹਨੇ ਸੀਟ ਬੈਲਟ ਲਾਈ ਜੇ ਉਲਟਾ ਇਹ ਮੇਰੀ ਗੱਡੀ ਢੋ ਮੈਂ ਭਾਜੀ ਨਾਲ ਗੱਲ ਕਰਨ ਇੱਕ ਮਿੰਟ ਆ ਇਹ ਢੋ ਕਰਨ ਦੇ ਬਾਅਦ ਹੂਟਰ ਵਜਾਇਆ ਇਹਨਾਂ ਨੇ। ਮੈਂ ਇੱਕ ਮਿੰਟ ਨਹੀਂ ਹੋਇਆ ਪੂਰੀ
ਕਰਕੇ ਉੱਟਰ ਮਾਰਨਾ ਕਿ
ਗੱਡੀ ਗੱਡੀ ਤੁਹਾਡੀ
ਮਾਰਕੀਟ ਗਵਾਹ ਜੇ
ਤੈਨੂੰ ਉਹਦੇ ਸੜਕ ਦੇ ਲੋਕ ਡੀਕਦੇ ਰਹਿਣਾ
ਕਿੱਥੇ ਲੱਗੀ ਸੀ
ਭਾਈ ਸੜਕ ਤੇ ਲਾਈ ਮੈਂ ਭਾਈ ਨਾਲ ਉੱਤਰ ਕੇ ਸਾਈਡ ਤੇ ਗੱਲ ਕਰ ਰਿਹਾ ਸੜਕ ਗੱਡੀ ਲੱਗ ਗਈ ਹੈਗਾ ਸੀ।
ਤੇ ਕੀ ਕਹਿੰਦੇ ਹੁਣ
ਠੀਕ ਆ ਗੱਡੀ ਢੋ ਕਰਕੇ ਜ਼ਬਰਦਸਤੀ ਲੈ ਕੇ ਚੱਲੇ ਆ।
ਜਨਾਬ ਕੀ ਗੱਲ ਹੋਈ ਆ?
ਉਹ ਗੱਡੀ ਆ ਉਹ ਤੇ ਟੋਕ ਕੀਤੀ ਸਾਹਮਣੇ ਸੀ
ਇੱਧਰ
ਇਹਨੇ ਪਹਿਲਾਂ ਮੇਰੀ ਗੱਲ ਸੁਣੋ ਮੈਂ ਹਰ ਚੀਜ਼ ਵਿਖਾਊਂਗਾ ਪਹਿਲਾਂ ਇਹਦਾ ਲਾਇਸੈਂਸ ਚੈੱਕ ਕਰ ਲਓ ਮੈਂ 2500 ਰੁਪਈਆ ਕਰ ਦੂੰ 1500 ਛੱਡੋ।
ਇੱਕ ਮਿੰਟ ਸਰ ਤੁਸੀਂ ਦੱਸੋ ਕੀ ਗੱਲ ਹੋਈ ਹੁਣ ਤੁਸੀਂ?
ਇਹਦਾ ਲਾਇਸੈਂਸ ਚੈੱਕ ਕਰੋ ਤੇ ਫਿਰ ਇਹ ਉਹਦੇ ਬਾਅਦ
ਵੀ ਇਹਨੇ ਉਹ ਗਲਤ ਕੜੀ ਸੀ ਰੌਂਗ ਪਾਰਕ ਜੋ ਉੱਥੋਂ ਚੁੱਕੀ ਆਈ ਠੀਕ ਹੈ ਨਾ ਯਾਰ ਭਾਈ ਪਰ ਹੋਈ ਜਾਂਦਾ ਕਿ ਇੱਥੇ ਫਾਈਨ ਕਰਾਉਣਾ ਨਹੀਂ ਤੇ ਉੱਥੋਂ ਬੱਚਾ ਵਾਰ ਤੋਂ ਆਪਣੀ ਗੱਡੀ ਲਈ ਆ ਕੇ ਫਾਈਨ ਪੇ ਕਰਕੇ ਆਹ ਗੱਲ ਹੀ ਕਦੀ ਗੱਡੀ ਲੱਗੇ ਹੁੰਦਾ ਕਦੀ ਗੱਡੀ ਦੇ ਲੰਮੇ ਪੈਂਦਾ ਅੱਗੇ।
ਐਵੇਂ ਕਿੱਦਾਂ ਲੈ ਜਾਣਗੇ ਗੱਡੀ ਵੇ ਭਾਜੀ ਫਾਈਨ ਮੈਂ ਕਰਨ ਲਈ ਤਿਆਰ ਆ ਮੈਂ ਫਾਈਨ ਦੇਣ ਲਈ ਤਿਆਰ ਆ ਠੀਕ ਹੈ ਮੈਂ ਗਲਤ ਆ ਅਗਰ ਇਹ ਸਹੀ ਆ ਨਾ ਇਹ ਸਹੀ ਆ ਤੇ ਮੈਂ ਫਾਈਨ ਦੇਣ ਲਈ ਤਿਆਰ ਆ ਇਹਦਾ ਲਾਇਸੈਂਸ ਵਿਖਾ ਦੇ ਵੇ ਵੀਰ ਮੇਰਾ ਲਾਇਸੈਂਸ ਇਹਦਾ ਵੇਖ ਲਓ ਮੈਂ ਗੱਡੀ ਜਿੱਥੇ ਕਹਿਣਗੇ ਉੱਥੋਂ ਲੈ ਲਾਂਗਾ ਆਹੋ ਇਹਨੂੰ ਕਹ ਲਾਇਸੈਂਸ ਚੈੱਕ ਕਰਿਆ ਇਹਦੀ ਸੀਟ ਬੈਲਟ ਵਿਖਾ।